ਇਹ ਕੀ ਆ? ਧਨੀਆ ਇਹ?
ਅੱਜ ਅਸੀਂ ਸੰਡੇ ਨੂੰ ਕਰ ਰਹੇ ਸੀ ਸਫਾਈ ਤੇ ਜਪਜੀ ਕਹਿੰਦੀ ਮੈਂ ਬਲੌਗ ਬਣਾਉਣਾ।
ਹਾਂ, ਤੂੰ ਸਟਰੋਂਗ ਬਣ ਗਈ, ਦਿਖਾ ਤਾਂ। ਇਧਰ ਨੂੰ ਦੱਸ ਪਹਿਲਾਂ, ਮੇਰੇ ਵੱਲ ਮੂੰਹ ਕਰਕੇ ਦੱਸ, ਤੂੰ ਸਟਰੋਂਗ।
ਸਤਿ ਸ਼੍ਰੀ ਅਕਾਲ ਜੀ, ਅੱਜ ਸੰਡੇ ਆ ਤੇ ਅੱਜ ਬਾਕੀ ਤੁਹਾਨੂੰ ਜਪਜੀ ਦਿਖਾਊਗੀ, ਉਹ ਵੀ ਬਲੌਗ ਬਣਾਉਣ ਦਾ ਸ਼ੌਂਕ ਰੱਖਦੀ ਆ। ਆਪਣੇ ਪਾਪਾ ਨੂੰ ਛੱਤ ਤੇ ਕਹਿੰਦੀ ਪਾਪਾ ਮੇਰਾ ਬਲੌਗ ਬਣਾਓ, ਉਹ ਤੁਸੀਂ ਇਸ video 'ਚ ਦੇਖਿਓ।
ਤੇ ਬਲੌਗ ਦੇ ਚੈਨਲ ਇਹ ਦੇਖੋ ਛੋਟੇ ਬੱਚੇ।
ਇਹ ਕੀ ਆ?
ਧਨੀਆ।
ਧਨੀਆ ਇਹ?
ਹਾਂ, ਧਨੀਆ ਹੁੰਦੀਆਂ ਨੇ।
ਧਨੀਆ ਹੁੰਦੀਆਂ ਨੇ ਇਹ?
ਮੈਂ ਦਾ ਸਾਗ ਬਣਾਉਂਗੀ।
ਅੱਛਾ, ਧਨੀਏ ਦਾ ਸਾਗ ਬਣਾਏਂਗੀ। ਅੱਛਾ, ਹੋਰ?
ਹੋਰ ਮੈਂ ਇਹ ਵੀ ਪੱਟ ਰਹੀ ਸੀ।
ਕੀ ਪੱਟਦੀਆਂ?
ਇਹ ਦੇਖੋ।
ਕੀ ਹੈ ਇਹ? ਮਿਰਚਾਂ ਵੀ ਨੇ ਇਹਦੇ ਵਿੱਚ, ਮਿਰਚਾਂ ਨੇ ਹੈ। ਹੋਰ?
ਹੋਰ ਇਹ ਗੁਲਾਬ ਦਾ ਬੂਟਾ।
ਕਾਹਦਾ ਬੂਟਾ?
ਗੁਲਾਬ ਦਾ ਬੂਟਾ ਹੈ।
ਅੱਛਾ, ਗੁਲਾਬ ਦਾ ਬੂਟਾ ਇਹ। ਹੋਰ ਦਿਓ ਜਾਣਕਾਰੀ ਸਾਨੂੰ।
ਇਹ ਦੇਖੋ ਬੜੇ ਬੜੇ।
ਇਹ ਕੀ ਆ?
ਇਹ ਵੀ ਆ, ਇਹ ਵੀ ਮਿਰਚ ਆ।
ਅੱਛਾ, ਇਹ ਵੀ ਮਿਰਚਾਂ।
ਹਾਂ, ਇੰਨੇ ਬੜੀ ਮਿਰਚ।
ਅੱਛਾ, ਹੋਰ?
ਇਹ ਦੇਖੋ ਇੰਨੇ ਬੜੀਆਂ ਮਿਰਚਾਂ।
ਤੁਸੀਂ ਕੀ ਬਣਾਉਂਗੇ ਇਹਦਾ? ਆ ਆਡੀਅੰਸ ਆ ਗਈ ਜੀ, ਕੋਈ ਜਾਣਕਾਰੀ ਦਿਓ ਤੁਸੀਂ ਆ ਕੇ ਵਿੱਚ।
ਮੈਂ ਦੀ ਸਬਜ਼ੀ
ਅੱਜ ਅਸੀਂ ਸੰਡੇ ਨੂੰ ਕਰ ਰਹੇ ਸੀ ਸਫਾਈ ਤੇ ਜਪਜੀ ਕਹਿੰਦੀ ਮੈਂ ਬਲੌਗ ਬਣਾਉਣਾ। ਠੀਕ ਹੈ ਪੁੱਤ, ਤੁਸੀਂ ਬਣਾਓ।
ਦੱਸੂਗੀ।
ਓਕੇ ਓਕੇ, ਮੈਂ ਨਹੀਂ ਬੋਲਦੀ।
ਜਪਜੀ ਦੱਸੂਗੀ।
ਇਹ ਦੇਖੋ ਜੀ, ਮੈਂ ਇਹਦੀ ਉਹ ਬਣਾਉਂਗੀ।
ਕਿ ਅੱਜ ਸੰਡੇ ਸੀਗਾ ਜੀ, ਦੱਸ ਦੇ।
ਸਬਜ਼ੀ ਬਣਾਉਂਗੀ।
ਐਂ ਤਾਂ ਦੱਸ ਦੇ ਕਿ ਅੱਜ ਸੰਡੇ ਹੈ ਜੀ।
ਸੰਡੇ ਆ ਜੀ, ਅੱਜ ਮੈਂ ਸਬਜ਼ੀ ਬਣਾਉਂਗੀ ਇਹਦੀ।
ਅੱਛਾ।
ਹਾਂ, ਮੈਂ ਅੱਜ ਇਹਦਾ ਵੀ ਬਣਾਉਂਗੀ ਧਨੀਆ।
ਅੱਛਾ।
ਬੱਚਿਆਂ ਨੂੰ ਕਹਿ ਦਿਓ ਕਿ ਬੱਚਿਓ ਸਬਜ਼ੀਆਂ ਖਾਇਆ ਕਰੋ।
ਸਬਜ਼ੀਆਂ ਖਾਇਆ ਕਰੋ।
ਇੱਧਰ ਮੂੰਹ ਕਰਕੇ ਕਹਿ ਕੈਮਰੇ ਵੱਲ।
ਸਬਜ਼ੀ ਖਾਏ ਹੋਏ ਆ।
ਆ ਉਹਦੇ ਨਾਲ ਕਿ ਸਟਰੋਂਗ ਬਣ ਜਾਂਦੇ ਨੇ।
ਸਟਰੋਂਗ ਹੋ ਜਾਂਦੇ ਨੇ।
ਹਾਂ।
ਇਹ ਦੇਖੋ ਸਬਜ਼ੀ।
ਹਾਂ, ਤੂੰ ਸਟਰੋਂਗ ਬਣ ਗਈ, ਦਿਖਾ ਤਾਂ। ਇਧਰ ਨੂੰ ਦੱਸ ਪਹਿਲਾਂ, ਮੇਰੇ ਵੱਲ ਮੂੰਹ ਕਰਕੇ ਦੱਸ, ਤੂੰ ਸਟਰੋਂਗ।
ਸਟਰੋਂਗ ਬਣਾਉਂਗੇ।
ਤੁਸੀਂ ਸਟਰੋਂਗ ਬਣ ਗਏ?
ਹਾਂ।
ਕਿੰਨੇ ਸਟਰੋਂਗ ਬਣ ਗਏ?
ਇੰਨੇ। ਪਾਪਾ, ਇਹ ਆਲੂ ਗਾਇਸ ਨੇ, ਇਹ ਬੱਚੇ ਨਹੀਂ।
ਅੱਛਾ, ਹੈਲੋ ਗਾਇਸ ਨੇ ਇਹ ਬੱਚੇ ਨਹੀਂ ਇਹ ਬੜੇ ਹੁੰਦੇ ਨੇ ਇਹ।
ਹਾਂ, ਇਹ ਬੜੇ ਨੇ।
ਇਹ ਭਾਈ ਬੜੇ ਹੁੰਦੇ ਨੇ, ਛੋਟੇ ਨਹੀਂ ਹੈਗੇ ਇਹ। Hello guys.
Hello guys, vlog ਅੱਛਾ ਲੱਗ ਗਿਆ। ਇਹ ਦੇਖੋ ਜੀ।
ਵਲੌਗ ਅੱਛਾ ਲੱਗਿਆ ਲਾਈਕ ਕਰ ਦਿਓ।
ਕਬੂਤਰ ਉੱਡ ਗਏ ਜੀ, ਉਹ ਦੇਖੋ ਕਿੰਨੇ ਹੋ ਗਏ ਜੀ ਸਾਰੇ ਕਬੂਤਰ।
ਉਹ ਚੈਨਲ ਨਹੀਂ ਬਣਾਉਂਦਾ ਪੂਰੋ।
ਹਾਂ।
ਪਟਾਕੇ ਵੀ ਚਲਾ ਰਹੇ ਨੇ। ਹੁਣ ਕਹਿ।
ਵਾਟਰ ਤੇ ਤੇ
ਹਾਂ, ਚੈਨਲ ਤੇ ਕੀ ਕਰਦੇ ਹੋ ਜੀ ਤੁਸੀਂ?
ਚਲੋ ਤੇ
ਇਹ ਕੀ ਕਰਦੇ ਹੋ? ਦੱਸ ਤਾਂ ਸਹੀ ਪਹਿਲਾਂ ਮੈਨੂੰ। ਹੈ ਉਹ ਮੋਟਿਆ ਜਿਹਾ।
ਦੀਆਂ।
ਇੱਧਰ ਦੇਖ ਪਹਿਲਾਂ, ਮੇਰੇ ਵੱਲ ਦੇਖ। ਕੀ ਲੱਭਦੀਆਂ ਜੋ?
ਇਹ ਲੱਭ ਰਹੀ ਸੀ।
ਇਹ ਕੀ ਆ?
ਇਹ ਤਾਂ ਘਾਸ ਆ, ਛੋਟੇ ਘਾਸ। ਇੱਕ ਰੰਗ ਮਾਰੇ ਹੁੰਦੇ ਨੇ ਕਰੰਟ ਭਾਈ ਪਾਟੇ ਨਹੀਂ ਆਪੇ।
ਅੱਛਾ, ਉਧਰ ਦਿਖਾ ਕੇ ਲੈ ਕੇ ਆਓ, ਸਾਰਾ ਤੇਰਾ ਬਗੀਚਾ ਦਿਖਾ ਕੇ ਲੈ। ਖੜੇ ਹੋ ਜਾਓ।
ਇਹ ਦੇਖੋ ਮੇਰਾ ਬੱਚਾ।
ਖੜਾ ਤਾਂ ਹੋ, ਫਿਰ ਤਾਂ ਹੀ ਦਿਖਾ ਕੇ ਲੈ ਕੇ ਆਏਂਗੇ। ਕਿੱਥੇ ਤੁਹਾਡਾ ਬਗੀਚਾ?
ਚਲੋ ਚਲੋ
ਚਲੋ ਤੁਸੀਂ ਚਲੋ।
ਚਲੋ।
ਇਹ ਬਗੀਚਾ ਤੇਰਾ?
ਹਾਂ, ਦੋਨੋਂ ਮੇਰੇ ਬੱਚੇ।
ਅੱਛਾ, ਇਹ ਕੀ ਕੀ ਲੱਗਿਆ ਇੱਥੇ ਤੁਹਾਡਾ?
ਇੱਥੇ
ਇਹ ਕੀ ਲੱਗਿਆ ਜੀ?
ਫੁੱਲ।
ਕਾਹਦੇ ਨੇ? ਸਰੋਂ ਦੇ ਫੁੱਲ ਨੇ?
ਨਹੀਂ, ਇਹ ਤਾਂ ਯੈਲੋ ਨੇ।
ਯੈਲੋ ਫੁੱਲ ਨੇ?
ਹਾਂ,
ਹੋਰ ਕਿਹੜੇ ਫੁੱਲ ਨੇ?
ਮੇਰੇ ਕੋਲ ਆ ਦਿਖਾਉਣੀ ਆ ਪਿੰਕ ਕਲਰ ਦੇ। ਚਲੋ।
ਪਿੰਕ ਕਲਰ 'ਚ ਵੀ ਨੇ?
ਹਾਂ,
ਕਿੱਥੇ ਨੇ ਪਿੰਕ ਕਲਰ 'ਚ?
ਇਹ ਪਿੰਕ।
ਅੱਛਾ, ਇਹ ਪਿੰਕ ਕਲਰ ਦੇ ਨੇ।
ਹਾਂ,
ਕਿਹੜੇ ਫੁੱਲ ਨੇ ਤੁਹਾਡੇ ਕੋਲ ਜੀ ਇਹ?
ਇਹ ਪਿੰਕ ਕਲਰ।
ਅੱਛਾ, ਪਿੰਕ ਕਲਰ ਦੇ ਨੇ। ਅੱਛਾ,
ਮੇਰੇ ਕੋਲ ਘਾਸ ਦੇ ਬੜੇ ਬੜੇ ਨੇ।
ਗਰਾਸ ਵੀ ਬੜੇ ਬੜੇ ਨੇ।
ਹਾਂ, ਹੁਣ ਮੈਂ ਇਹ ਵੀ ਆ।
ਹੋਰ ਇਹ ਕੀ ਆ?
ਇਹ ਤਾਂ ਫੁੱਲ ਗੁਲਾਬ ਹੁੰਦੇ ਨੇ, ਗੁਲਾਬ।
ਅੱਛਾ, ਹੋਰ?
ਹਾਂ, ਇਹ ਵੀ ਗੁਲਾਬ ਨਹੀਂ, ਇਹ ਵੀ ਕਾ।
ਅੱਛਾ ਅੱਛਾ, ਹਾਂ, ਇਹ ਕਿਹੜੇ ਫੁੱਲ ਨੇ?
ਇਹ ਦੇਖੋ, ਇਹ ਫੁੱਲ ਨੇ ਬੈਂਗਣ।
ਬੈਂਗਣ ਹੈ ਤਾਂ।
ਇਹ ਦੇਖੋ,
ਇਹ ਕੀ ਆ?
ਇਹ ਬਗੀਚਾ।
ਬਗੀਚਾ ਤੇਰਾ ਇਹ?
ਹਾਂ, ਇਹ ਵੀ ਬਗੀਚਾ, ਇਹ ਵੀ ਬਗੀਚਾ, ਇਹ ਵੀ ਬਗੀਚਾ, ਇਹ ਵੀ, ਇਹ ਵੀ, ਇਹ ਵੀ, ਇਹ।
ਇਹ ਵੀ ਬਗੀਚਾ, ਇਹ ਬਗੀਚਾ, ਇਹ ਵੀ ਸਾਰੇ ਬਗੀਚੇ ਹੀ ਆ।
ਹਾਂ, ਸਾਰੇ ਬਗੀਚੇ।
ਅੱਛਾ ਅੱਛਾ, ਫਿਰ ਹੋਰ?
ਇੱਕ, ਦੋ ਮੇਰੇ ਬਗੀਚੇ, 1, 2, 3, 4, 5, 6, 7, 8, 9 ਨੇ ਮੇਰੇ।
ਅੱਛਾ, ਇੰਨੇ ਬਗੀਚਿਆਂ ਦਾ ਕਰਦਾ ਕੀ ਆ ਤੂੰ?
ਮੈਂ ਨਾ ਤੋੜ ਕੇ ਫਿਰ ਮੈਂ ਇਹਨਾਂ ਦੀ ਸਬਜ਼ੀ ਬਣਾਉਂਗੀ।
ਸਬਜ਼ੀ ਬਣਾਏਂਗੀ ਤੂੰ ਇਹਨਾਂ ਦੀ? ਕੀ ਇਹ ਸਬਜ਼ੀ ਕਾਹਦੀ ਬਣਾਏਂਗੀ?
ਸਾਗ ਦੀ।
ਸਾਗ ਦੀ?
ਹਾਂ, ਇਹ ਸਾਗ ਆ।
ਕਿਹੜਾ ਸਾਗ ਹੈ ਇਹ?
ਇਹ ਸਾਗ ਦਾ ਗ੍ਰੀਨ ਕਲਰ ਹੁੰਦਾ।
ਮੇਰੇ ਵੱਲ ਦੇਖੋ।
ਇਹ ਸਾਗ ਆ, ਦੇਖੋ ਜੀ।
ਤੇ ਹੁਣ ਅਸੀਂ ਮੰਦਰ ਇੱਧਰ ਸ਼ਿਫਟ ਕਰ ਲਿਆ ਜੀ। ਫਰਿੱਜ ਪਿਛਲੀ ਸਾਈਡ ਨੂੰ ਕਰਤੀ ਔਰ ਮੰਦਰ ਇਸ ਸਾਈਡ ਕਰ ਲਿਆ। ਬਹੁਤ ਔਖਾ ਹੋਇਆ, ਪਰ ਗਿੱਟੀਆਂ ਉਸ ਦਿਨ ਸੈੱਟ ਨਹੀਂ ਬੈਠੀਆਂ, ਇਸ ਲਈ ਸਾਨੂੰ ਆਪਣਾ ਹੀ ਸੈੱਟ ਕਰਨਾ ਪਿਆ ਇੱਥੇ। ਤੇ ਜਪਜੀ ਸਾਡੀ ਇੱਧਰ ਬੈਠੀ ਹੈ ਜੀ। ਹਾਏ ਜਪਜੀ, ਕੀ ਕਰਦੀ ਆ? ਜਪਜੀ, ਕੀ ਕਰਦੀ ਆ ਪੁੱਤ? ਬੋਲੋ, ਕੀ ਕਰਦੇ ਹੋ? ਜਪਜੀ ਦੇ ਨਾ ਗਾਈਜ਼ ਆ ਬਾਲ ਨੇ ਨਾ, ਟੋਪੀ ਕਰਕੇ ਵਿਚਾਰੇ ਦੇ ਖਿਲਰੇ ਰਹਿੰਦੇ ਨੇ, ਚੁੰਡੀ ਇੰਨੀ ਵਾਰ ਕਰਦੇ ਆ। ਏ ਮੋਟੋ ਜੀ ਦੇ ਬਾਲ ਇਦਾਂ ਹੀ ਖਿਲਰੇ ਰਹਿੰਦੇ ਹਨਾ। ਹੈਲੋ ਕਰਿਓ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਬੁਲਾਇਓ। ਓ ਐਕਸ਼ਨ, ਓਹੋ ਓਹੋ, ਸੋਹਣਿਓ ਜਪਜੀ। ਨਹੀਂ ਗਾਇਜ਼ ਨਹੀਂ, ਉਹ ਥੋੜਾ ਜਿਹਾ ਮਸਤੀ ਹੋਈ ਆ, ਉਹਦੇ ਪਾਪਾ ਗਏ ਨੇ ਬਾਜ਼ਾਰ। ਤੇ ਇੱਧਰ ਇਹ ਸਾਡਾ ਦੂਸਰਾ ਬੈੱਡਰੂਮ। ਤੇ ਹੁਣ ਮੈਂ ਸ਼ਾਮ ਦੀ ਰੋਟੀ ਬਣਾਉਣ ਲੱਗੀ ਸੀ। ਸਾਰਾ ਦਿਨ ਸਾਡਾ ਅੱਜ ਛੱਤ ਤੇ ਹੀ ਨਿਕਲ ਗਿਆ ਤੇ ਨਾ ਮੌਸਮ ਖਰਾਬ ਹੋ ਗਿਆ ਸੀ, ਠੰਡੀ ਹਵਾ ਚੱਲਦੀ ਤੇ ਬਿਜਲੀ ਲਸ਼ਕ ਰਹੀ ਸੀ, ਲੱਗਦਾ ਹੈ ਮੀਂਹ ਆਊਗਾ। ਹਜੇ ਮੈਂ ਰਸੋਈ 'ਚ ਕੁਝ ਨਹੀਂ ਬਣਾਇਆ। ਮੋਠਾਂ ਦੀ ਦਾਲ ਬਣਾਈ ਆ, ਸਾਡੇ ਘਰ 'ਚ ਬਹੁਤ ਪਸੰਦ ਕਰਦੇ ਆ, ਧਨੀਆ ਪਾ ਕੇ ਹੋਰ ਵੀ ਸਵਾਦ ਲੱਗਦੀ ਆ ਮੋਠਾਂ ਦੀ ਦਾਲ। ਤੇ ਹੁਣ ਮੈਂ ਦੇਖਾਂ ਬਾਹਰ ਦਾ ਮੌਸਮ ਦਿਖਾਉਂਦੀ ਆ ਤੁਹਾਨੂੰ। ਹਾਂ ਜੱਪੂ, ਜਪਜੀ ਬੁਲਾਉਂਦੀ ਆ। ਕੀ ਹੋਇਆ? ਅੱਛਾ, ਇਹ ਮੈਂ ਬਾਅਦ ਚੋਂ ਸੈੱਟ ਕਰਦੀ, ਠੀਕ ਹੈ। ਮੈਂ ਆਈ। ਹਾਂ ਪੁੱਤ, ਲਗਾਨੀ ਆ ਇਹਨੂੰ ਚਾਰਜ ਮੈਂ। ਬਾਕੀ ਆ ਦੇਖੋ, ਸਰਦਾਰ ਜੀ ਕਹਿੰਦੇ ਸੀ ਨਾ ਆਹ ਤਾਰ ਦੀ ਸੈਟਿੰਗ ਇੱਧਰ ਨੂੰ ਆਣੀ ਨਹੀਂ। ਕੱਲ ਮੈਂ ਗਿੱਟੀਆਂ ਲਗਾ ਕੇ ਸਾਰੀ ਤਾਰ ਇੱਧਰ ਸੈੱਟ ਕਰਤੀ, ਤਾਂ ਥੋੜਾ ਜਿਹਾ ਟੋਟਾ ਨਾ, ਆ ਦੇਖੋ ਗਾਇਜ਼, ਇੰਨਾ ਕੁ ਟੋਟਾ ਇੱਥੋਂ ਲੈ ਕੇ ਨਾ ਇੱਥੇ ਤੱਕ ਪਲੱਗ ਤੱਕ ਪਹੁੰਚਣ ਲਈ ਘਟ ਗਿਆ। ਤੇ ਉਹ ਸਰਦਾਰ ਜੀ ਹੁਣ ਆਣਗੇ ਬਾਜ਼ਾਰੋਂ, ਫਿਰ ਮੈਂ ਉਹਨਾਂ ਨੂੰ ਕਹਿਣੀ ਆ। ਇੱਕ ਤਾਂ ਠੰਡੀ ਹਵਾ ਬਹੁਤ ਚੱਲਦੀ ਆ। ਆਹ ਦੇਖੋ ਬਾਹਰ ਸਰਦਾਰ ਜੀ ਵੀ ਆ ਗਏ। ਡੌਗੀ ਨੂੰ ਰੋਟੀ ਰੱਖਣੀ ਆ। ਲਓ ਜੀ, ਸਰਦਾਰ ਜੀ ਵੀ ਆ ਗਏ। ਆਓ ਜੀ, ਆਓ ਆਓ ਜੀ, ਆਇਆਂ ਨੂੰ। ਸਰਦਾਰ ਜੀ, ਅੱਜ ਚਾਈਨਾ ਡੋਰ ਦਾ ਕੀ ਬਣਿਆ? ਦੁਪਹਿਰੇ ਤੁਸੀਂ ਜਦ ਬਾਜ਼ਾਰ ਗਏ ਸੀ, ਚਾਈਨਾ ਡੋਰ ਬਾਰੇ ਕੁਝ ਦੱਸ ਰਹੇ ਸੀ।
ਫਸ ਗਈ ਸੀ।
ਹਾਂ, ਦੱਸੋ ਫਿਰ, ਕੋਈ ਮੈਸੇਜ ਦਿਓ ਚੰਗਾ ਜਿਹਾ।
ਮੈਸੇਜ ਇਹੀ ਹੈ, ਪਹਿਲਾਂ ਰੋਟੀ ਪਾ ਪੂਰੋ ਨੂੰ ਚੱਲ।
ਪੂਰੋ ਰੋਟੀ ਪਾਉਣੀ ਆ, ਦੱਸੋ।
ਹਾਂ, ਫਿਰ ਵੀ ਪਤੰਗ ਨਹੀਂ ਚੜਾਉਣਾ ਚਾਹੀਦਾ।
ਪੂਰੋ ਆ ਗਈ ਗਾਇਸ, ਪੂਰੋ ਆ ਗਈ। ਓਹੋ, ਮੇਰੀ ਪਾਰੀ ਡੋਗੀ। ਪੁੱਤ, ਰੋਟੀ ਮੈਂ ਬਣਾਉਣੀ ਸੀ ਹਜੇ।
ਪਤੰਗ ਨਹੀਂ ਚੜਾਉਣਾ ਚਾਹੀਦਾ।
ਹੈਂ ਓ ਬੱਚੇ, ਮੈਂ ਰੋਟੀ ਹੁਣੇ ਬਣਾ ਕੇ ਲੈ ਕੇ ਆਈ, ਠੀਕ ਹੈ?
ਪਤੰਗ ਚੜਾਉਣ ਦੇ ਨੁਕਸਾਨ ਹੁੰਦੇ ਹਨ।
ਮੈਂ ਇਹਦੀ ਫਟਾਫਟ ਇੱਕ ਰੋਟੀ ਬਣਾ ਦਿੰਨੀ ਆ ਤੇ ਤੁਸੀਂ ਦੱਸੋ ਪਹਿਲਾਂ, ਮੈਸੇਜ ਦਿਓ ਫਟਾਫਟ।
ਪਤੰਗ ਨਹੀਂ ਚੜਾਉਣੇ ਚਾਹੀਦੇ, ਇਹਦੇ ਨਾਲ ਨੁਕਸਾਨ ਹੁੰਦਾ ਸਭ ਤੋਂ ਵੱਧ ਜਾਨਵਰਾਂ ਦਾ, ਉਹ ਤੋਂ ਬਾਅਦ ਬੰਦਿਆਂ ਦਾ।
ਹਾਂ, ਡੋਰ ਦੱਸੋ ਕਿੱਥੇ ਫਸੀ ਸੀ?
ਮੂੰਹ ਤੇ।
ਮੂੰਹ ਤੇ ਨਾ ਟੇਢੇ ਲੋਟ ਇਹਨਾਂ ਦੇ ਡੋਰ ਫਸ ਗਈ ਸੀ ਤੇ ਇਹਨਾਂ ਨੇ ਫਿਰ ਸਕੂਟਰੀ ਰੋਕੀ ਤਾਂ ਬਚਾਓ ਹੋ ਗਿਆ, ਨਹੀਂ ਡੋਰ ਇਹ ਖਤਰਨਾਕ ਹੈ ਜੀ। ਬਹੁਤ ਪਤੰਗ ਚੜੇ ਨੇ ਇਸ ਵਾਰ, ਇਸ ਵਾਰ ਕੀ ਹਰ ਸਾਲ ਹੀ ਚੜ੍ਹਦੇ ਆ। ਤਾਂ ਪਲੀਜ਼ ਅਗਰ ਤੁਹਾਡੇ ਆਲੇ ਦੁਆਲੇ ਤੁਹਾਨੂੰ ਚਾਈਨਾ ਡੋਰ ਮਿਲਦੀ ਆ ਤਾਂ ਉਹਨੂੰ ਇਕੱਠੀ ਕਰਕੇ ਸਾਈਡ ਕਰ ਦਿਆ ਕਰੋ, ਕਿਉਂਕਿ ਹਾਨੀਕਾਰਕ ਹੁੰਦੀ ਹੈ ਜੀ।
ਤੇ ਇਸ ਕਰਕੇ ਇਹਦੀ ਵਰਤੋਂ ਨਾ ਕਰੋ ਤਾਂ ਵਧੀਆ। ਕੱਚਾ ਧਾਗਾ ਬਹੁਤ ਹੈ ਜੀ ਡਾਹਣ ਲਈ। ਕਿ ਪੂਰੋ ਬਾਹਰ ਖੜੀ ਆ, ਹੁਣ ਮੈਂ ਰੋਟੀ ਪਾ ਦੇਵਾਂ ਗਾਇਜ਼। ਲਓ ਜੀ, ਡੌਗੀ ਦੀ ਰੋਟੀ ਮੈਂ ਫਟਾਫਟ ਬਣਾਈ ਤੇ ਅੰਦਰ ਆਇਆ ਹੋਇਆ ਸੀ ਜਪਜੀ ਦੀ ਦਾਦੂ ਦਾ ਫੋਨ। ਉਹ ਦੇਖੋ, ਜਪਜੀ ਕਰ ਰਹੀ ਸੀ ਗੱਲ ਅੰਦਰ ਬੈਠੀ। ਤੇ ਠੀਕ ਹੈ, ਠੀਕ ਹੈ, ਨਹੀਂ ਦੱਸਦੀ ਗਾਇਜ਼ ਨੂੰ। ਤੇ ਫਟਾਫਟ ਮੈਂ ਭੂਰੋ ਦੀ ਰੋਟੀ ਬਣਾਵਾਂ। ਤੇ ਆ ਦੇਸੀ ਘਿਓ ਨਾਲ ਜ਼ਰੂਰ ਚੋਪੜਿਆ ਕਰੋ ਜੀ ਡੌਗੀ ਦੀ ਰੋਟੀ, ਖੁਸ਼ ਹੋ ਕੇ ਖਾਂਦੇ ਨੇ। ਕਈ ਵਾਰ ਹੁੰਦਾ ਨਾ ਬਾਹਰ ਜਿਹੜੇ ਰੋਟੀ ਰੱਖਦੇ ਹੋ, ਕਈ ਵਾਰ ਜਾਨਵਰ ਨਹੀਂ ਖਾਂਦੇ, ਮੇਰੇ ਨਾਲ ਵੀ ਹੁੰਦਾ ਸੀ ਹਨਾ। ਸੁੱਕੀ ਰੋਟੀ ਤਾਂ ਦੇਖੋ ਜਦੋਂ ਇਨਸਾਨ ਦੇ ਨਹੀਂ ਹਲਕ ਤੋਂ ਉਤਰਦੀ ਤਾਂ ਜਾਨਵਰ ਦੇ ਵੀ ਕਿੱਦਾਂ ਹਨਾ। ਤਾਂ ਆਪਾਂ ਨੂੰ ਜਿੱਥੇ ਆਪਾਂ ਆਪਣੇ ਲਈ ਘਰ 'ਚ ਖਾਣ ਪੀਣ ਦਾ ਧਿਆਨ ਰੱਖਦੇ, ਥੋੜ੍ਹਾ ਜਿਹਾ ਇਹਨਾਂ ਲਈ ਵੀ ਰੱਖ ਸਕਦੇ ਹਾਂ ਹਨਾ। ਤਾਂ ਇਸ ਕਰਕੇ ਜੇ ਅਸੀਂ ਦੇਸੀ ਘਿਓ ਨਾਲ ਰੋਟੀ ਚੋਪੜਦੇ ਹਾਂ ਤੇ ਘਰੇ ਰਿਫਾਈਂਡ ਦੀ ਵਰਤੋਂ ਨਾ ਕਰਿਆ ਕਰੋ ਗਾਇਜ਼ ਹਨਾ। ਸਰੋਂ ਦਾ ਤੇਲ ਵਰਤੋ ਤੜਕਿਆਂ ਲਈ ਔਰ ਰੋਟੀਆਂ ਲਈ ਔਰ ਖਾਣ ਪੀਣ ਦੀਆਂ ਚੀਜ਼ਾਂ ਲਈ ਦੇਸੀ ਘੀ ਦੀ ਵਰਤੋਂ ਕਰੋ। ਲਓ ਜੀ, ਭੂਰੋ ਦੀ ਰੋਟੀ ਫਟਾਫਟ ਆਪਾਂ ਸੇਕਤੀ। ਇਹਦੀ ਰੋਟੀ ਵੀ ਮੈਂ ਤਵੇ ਤੇ ਹੀ ਸੇਕਦੀ ਹਾਂ ਗਾਇਜ਼, ਭੇਦਭਾਵ ਨਹੀਂ ਕਰਨਾ ਚਾਹੀਦਾ ਹਨਾ, ਕਿਉਂਕਿ ਮੈਂ ਗੈਸ ਤੇ ਸੇਕੀ ਹੋਈ ਰੋਟੀ ਆਪ ਨਹੀਂ ਅਸੀਂ ਖਾਂਦੇ ਤੇ ਨਾ ਹੀ ਅਸੀਂ ਭੂਰੋ ਨੂੰ ਦੇਣਾ ਚਾਹੁੰਦੇ ਹਾਂ। ਘਿਓ ਚਾਹੇ ਥੋੜਾ ਜਿਹਾ ਲਾ ਦਿਓ, ਇੱਕ ਸਮੈਲ ਜੀ ਹੁੰਦੀ ਹੈ ਇਹਦੀ, ਜਿਹਦੇ ਨਾਲ ਡੌਗੀ ਨੂੰ ਸਮੈਲ ਜੀ ਨਾਲ ਹੀ ਰੋਟੀ ਟੇਸਟੀ ਲੱਗਦੀ ਆ ਹਨਾ। ਬਸ ਭੂਰੋ ਬਾਹਰ ਖੜੀ ਹੋਵੇ, ਬਾਕੀ ਰੋਟੀਆਂ ਤਾਂ ਮੈਂ ਬਾਅਦ ਵਿੱਚ ਪਕਾਉਂਗੀ ਗਾਇਸ ਹਨਾ, ਕਿਉਂਕਿ ਮੇਰੇ ਲਈ ਭੂਰੋ ਜ਼ਰੂਰੀ ਆ। ਉਹ ਵਿਚਾਰੀ ਚਲੀ ਗਈ ਨਾ ਆਪਣੇ ਆਸਣ ਤੇ ਵਾਪਸ, ਮਤਲਬ ਜਿੱਥੇ ਉਹ ਰਹਿੰਦੀ ਹੋਣੀ ਆ, ਤੇ ਫਿਰ ਉਹਨੇ ਵਾਪਸ ਵਿਚਾਰੀ ਨੇ ਕੀ ਪਤਾ ਕਦੋਂ ਆਉਣਾ। ਮੈਂ ਥੋੜੀ ਰੋਟੀ ਠੰਡੀ, ਬਾਹਰ ਹੀ ਆ, sardar ji ਕਹਿੰਦੇ ਬਾਹਰ ਹੀ ਆ ਭੂਰੋ। ਥੋੜੀ ਠੰਡੀ ਕਰਦਾ ਰੋਟੀ ਕਿਉਂਕਿ ਤੱਤੀ ਆ ਨਾ, ਐਵੇਂ ਵਿਚਾਰੀ ਤੱਤੇ ਘਿਓ ਮੂੰਹ ਨਾ ਜਲਾ ਲਵੇ ਹਨਾ, ਤੇ ਇਸ ਕਰਕੇ। ਨਹੀਂ, ਉਹ ਸੀ, ਉਹ ਸੀ, ਉਹ ਸੀ, ਉਹ ਆ ਗਈ। ਆਹ ਦੇਖੋ ਦਰਖਤ ਦੇ ਪਿੱਛੇ। ਹਾਂ, sardar ji ਸਹੀ ਕਹਿ ਰਹੇ ਸੀ। ਹਾਂ ਭੂਰੋ, ਲੈ ਇਹਨੂੰ ਰੋਟੀ ਪਾਈਏ। ਹੈ ਬੱਚੇ, ਰੋਟੀ ਖਾਏਂਗੀ? ਥੋੜੀ ਥੋੜੀ ਕਰਕੇ ਪਾਵਾਂ ਨਾ ਗਾਇਜ਼, ਕਿਤੇ ਸਾਰੀ ਰੋਟੀ ਪਾਵਾਂ। ਆਹ ਫਰਸ਼ ਹੈ ਜੀ, ਫਰਸ਼ ਤੇ ਆਹ ਲੈ ਪੁੱਤ, ਇੰਨੀ ਕੁ ਖਾ ਇੰਨੇ। ਉਹ ਜੱਕਦੀ ਆ, ਦੇਖਿਓ ਮੇਰੇ ਸਾਹਮਣੇ ਰੋਟੀ ਨਹੀਂ ਖਾਂਦੀ। ਮੈਨੂੰ ਇਹ ਆ ਗਰਮ ਆ ਇਹ, ਥੋੜੀ ਠੰਡੀ ਕਰ ਦਿੰਨੀ ਆ ਪਹਿਲਾਂ। ਉਹ ਦੇਖੋ, ਪਰ ਜਾਨਵਰ ਦਾ ਡਰ ਵੀ ਸਹੀ ਹੈ ਇਨਸਾਨ ਲਈ ਹਨਾ। ਤੇ ਪਤਾ ਕੀ ਹੈ, ਮੈਂ ਨਾ ਇੱਕ ਗੱਲ ਕਹਿਣਾ ਚਾਹੂੰਗੀ, ਅੱਜ ਕੱਲ ਠੀਕ ਹੈ ਕੁੱਤਿਆਂ ਦਾ ਅਟੈਕ ਹੋ ਰਹੇ ਨੇ ਹਨਾ, ਜਿਨ੍ਹਾਂ ਦੇ ਜਿਹੜੇ ਆਂਗਣਵਾੜੀ ਵਾਲੇ ਕੁੱਤੇ ਨੇ ਉਹੀ ਅਟੈਕ ਕਰ ਰਹੇ ਨੇ ਇਨਸਾਨਾਂ ਤੇ ਹਨਾ। ਇਹਦੇ ਵਰਗੇ ਸ਼ਰੀਫ ਜਾਨਵਰ ਵੈਸੇ ਹੀ ਬਦਨਾਮ ਹੋ ਜਾਂਦੇ ਨੇ। ਤਾਂ ਇਸ ਕਰਕੇ ਗਾਇਜ਼ ਹਰੇਕ ਜਿੱਦਾਂ ਕਹਿੰਦੇ ਹੁੰਦੇ ਚੰਗਿਆਈ ਔਰ ਬੁਰਾਈ ਹਰ ਪਾਸੇ ਆ ਨਾ, ਤਾਂ ਜ਼ਰੂਰੀ ਨਹੀਂ ਹੈਗਾ ਹਰ ਜਾਨਵਰ ਇਨਸਾਨਾਂ ਤੇ ਅਟੈਕ ਕਰਦਾ ਜਾਂ ਇਨਸਾਨਾਂ ਤੇ ਹਮਲਾ ਕਰਦਾ ਹਨਾ। ਕਿਉਂਕਿ ਦੇਖੋ ਕਿਤੇ ਇਨਸਾਨ ਵੀ ਚੰਗੇ ਨੇ, ਕਿਤੇ ਇਨਸਾਨਾਂ 'ਚ ਵੀ ਬੁਰਾਈ ਹੈ। ਤੇ ਹੁਣ ਆਪਾਂ ਜਾਨਵਰਾਂ ਨੂੰ ਇੱਕ ਹੀ ਨਜ਼ਰ ਨਾਲ ਦੇਖੀਏ ਭੇਦਭਾਵ ਦੀ ਤਾਂ ਉਹ ਵੀ ਗਲਤ ਹੈ ਨਾ, ਤਾਂ ਇਸ ਤਰ੍ਹਾਂ ਨਾ ਕਰਿਓ। ਦੇਖੋ, ਖਬਰਾਂ ਬਹੁਤ ਚੱਲਦੀਆਂ ਨੇ ਕਿ ਫਲਾਣੀ ਜਗ੍ਹਾ ਬੱਚੇ ਤੇ ਹਮਲਾ ਕੀਤਾ ਹੈ ਜਾਂ ਕਿਸੇ ਬਜ਼ੁਰਗ ਤੇ, ਹਨਾ। ਚਲੋ ਆਪਾਂ ਮੰਨਦੇ ਹਾਂ, ਪਰ ਨਾ ਹਰ ਕੋਈ ਜਾਨਵਰ ਨਹੀਂ ਇਦਾਂ ਹੁੰਦਾ। ਇਹ ਸਾਡੇ ਕਈ ਸਾਲਾਂ ਤੋਂ ਆਉਂਦੀ ਆ ਤੇ ਵਿਚਾਰੀ ਨੇ ਪਰ ਕਦੇ ਇਦਾਂ ਨਹੀਂ ਕੀਤਾ। ਰੋਟੀ ਖਾਂਦੀ ਆ ਚਲੀ ਜਾਂਦੀ ਆ, ਪਾਣੀ ਪੀਂਦੀ ਆ ਚਲੀ ਜਾਂਦੀ ਆ, ਤੇ ਇੱਥੇ ਮੁਹੱਲੇ 'ਚ ਰਹਿੰਦੀ ਆ, ਕੋਈ ਇਦਾਂ ਦੀ ਗੱਲ ਨਹੀਂ। ਤੇ ਕਿਰਪਾ ਕਰਕੇ ਇਹਨਾਂ ਨੂੰ ਦਾਣਾ ਪਾਣੀ ਜ਼ਰੂਰ ਰੱਖਿਆ ਕਰੋ ਬਾਹਰ। ਬਾਏ ਪੁਰੋ, ਹੁਣ ਉਹ ਖੜੀ ਆ, ਸੁਬਾਹ ਮਿਲੂਗੀ ਹੁਣ ਰੋਟੀ, ਠੀਕ ਹੈ। ਤੇ ਇਹਨਾਂ ਦੀ ਰੋਟੀ ਨਾ ਥੋੜੀ ਜਿਹੀ ਭਾਰੀ ਹੋਣੀ ਚਾਹੀਦੀ ਆ, ਕਿਉਂਕਿ ਹਲਕੀ ਜਿਹੀ ਰੋਟੀ ਨਾਲ ਇਹਨਾਂ ਦਾ ਕੀ ਢਿੱਡ ਭਰਨਾ। ਸਾਡਾ ਹਜੇ ਦੋਜੀ ਆਣਾ ਏ, ਥੋੜਾ ਲੇਟ ਹੀ ਹੋ ਜਾਂਦਾ ਦੋਜੀ ਸ਼ਾਮ ਨੂੰ। ਸਵੇਰੇ ਨਹੀਂ ਅਸੀਂ ਦੁੱਧ ਪਵਾਉਂਦੇ, ਕਿਉਂਕਿ ਸਵੇਰੇ ਨਾ ਕਈ ਵਾਰ ਅਸੀਂ ਗਏ ਹੁੰਨੇ ਆ, ਫਿਰ ਕਿਹਨੂੰ ਭਾਂਡਾ ਫੜਾ ਕੇ ਜਾਵੇ ਰੋਜ਼, ਚੰਗਾ ਨਹੀਂ ਲੱਗਦਾ। ਅੱਜ ਕੱਲ੍ਹ ਮਾਹੌਲ ਨਹੀਂ ਰਹੇ, ਹਨਾ। ਤਾਂ ਇਸ ਕਰਕੇ ਅਸੀਂ ਜ਼ਿੰਮੇਵਾਰੀ ਆਪਣੀ ਆਪ ਹੀ ਲੈਂਦੇ ਹਾਂ। ਤਾਂ ਸਾਨੂੰ ਸ਼ਾਮ ਦਾ ਹੀ ਬੈਸਟ ਟਾਈਮ ਲੱਗਿਆ ਦੋਜੀ ਤੋਂ ਦੁੱਧ ਪਵਾਉਣ ਦਾ। ਨਾਲੇ ਤਾਂ ਹਰ ਕੋਈ ਘਰ ਹੁੰਦਾ, ਜੇ ਇੱਕ ਮੈਂ ਵੈਸੇ ਸਾਰੇ ਤਕਰੀਬਨ ਘਰ ਹੀ ਹੁੰਦੇ ਆ, ਠੀਕ ਹੈ ਨਾ। ਹੁਣ ਜਪਜੀ ਕਰ ਰਹੀ ਹੈ ਇੰਤਜ਼ਾਰ, ਸਾਨੂੰ ਲੱਗੀ ਹੈ ਭੁੱਖ, ਮੈਂ ਫਟਾਫਟ ਬਣਾਵਾਂ ਰੋਟੀ। ਸ਼ਾਮ ਦੇ 7 ਵੱਜ ਗਏ ਜੀ। ਆ ਗਈ ਪੁੱਤ, ਆ ਗਈ, ਠੀਕ ਹੈ। ਲਓ ਜੀ, ਬਣ ਗਈ ਰੋਟੀ। ਇੱਧਰ ਖੁਸ਼ੀ ਆਪਣੀ ਰੋਟੀ ਪਾ ਰਹੀ ਆ ਤੇ ਜਪਜੀ ਨੇ ਆਪਣੀ ਪਲੇਟ 'ਚ ਰੋਟੀ ਪਾ ਲਈ ਤੇ ਭਾਂਡੇ ਹਜੇ ਧੋਣ ਵਾਲੇ ਪਏ ਆ। ਇਹ ਕੰਮ ਕਾਰ ਤਾਂ ਹਰ ਘਰ 'ਚ ਹੀ ਚੱਲਦੇ ਨੇ, ਹਨਾ। ਤੇ ਹਾ ਲਓ ਜੀ ਜਪਜੀ ਦੀ ਪਲੇਟ। ਜਪਜੀ ਦਾਲ ਨਾਲ ਰੋਟੀ ਖਾਂਦੀ ਆ। ਸਾਰੇ ਬੱਚੇ ਦਾਲ ਸਬਜ਼ੀ ਜ਼ਰੂਰ ਖਾਇਆ ਕਰੋ, ਠੀਕ ਹੈ? ਨਹੀਂ ਤੁਹਾਡੇ ਦੰਦਾਂ ਨੂੰ ਕੀੜਾ ਲੱਗ ਜੂਗਾ, ਤੁਹਾਡੇ ਢਿੱਡ 'ਚ ਦਰਦ ਹੋਊਗਾ। ਇਸ ਕਰਕੇ ਤੁਸੀਂ ਹਰ ਰੋਜ਼ ਰੋਟੀ ਖਾਣੀ ਆ ਔਰ ਰੋਟੀ ਦੇ ਨਾਲ ਦਾਲ ਸਬਜ਼ੀ ਜ਼ਰੂਰ ਖਾਣੀ ਆ। ਸਹੀ ਗੱਲ ਆ ਨਾ ਜਪਜੀ? ਹਾਂ, ਆ ਦੇਖੋ ਜਪਜੀ ਆਪਣੀ ਪਲੇਟ 'ਚ ਆਪੇ ਰੋਟੀ ਖਾਂਦੀ ਆ। ਆਹ ਦੇਖੋ ਦਾਲ ਪਾਈ ਹੋਈ ਆ, ਰੋਟੀ ਖਾ ਰਹੀ ਆ ਔਰ ਨਾਲ ਖਾ ਰਹੇ ਨੇ sardar ji ਰੋਟੀ, ਤੇ ਮੈਂ ਖਾ ਲਈ ਗਾਇਜ਼ ਰੋਟੀ, ਹੈਨਾ। ਅੱਜ ਜਪਜੀ ਨੇ ਬਹੁਤ ਛੱਤ ਤੇ ਕੰਮ ਕਰਾਇਆ।
ਇਹਦਾ ਵੀ ਬਲੌਗ ਪਾਵਾਂਗੇ।
ਹਾਂ, ਉਹ ਤਾਂ ਐਡ ਕਰਤਾ, ਉਹ ਤਾਂ ਐਡ ਕਰਤਾ, ਹਨਾ ਜੱਪੂ? ਵਾਹ। ਜਪਜੀ ਅੱਜ ਕਹਿੰਦੀ ਮੰਮਾ ਮੇਰਾ ਚੈਨਲ ਬਣਾਓ, ਮੈਂ ਵੀ ਗਾਇਜ਼ ਨਾਲ ਆਪ ਹੀ ਗੱਲ ਕਰੂੰ।
ਤੂੰ ਕੁਝ ਕਹਿਣਾ ਜਪਜੀ ਗਾਇਸ ਨੂੰ, ਕੀ ਕਹਿਣਾ?
ਕਿਉਂ ਗਾਇਜ਼ ਨੂੰ
ਕਿ ਗਾਇਸ ਕੈਸੇ ਹੋ?
ਕਿਉਂ?
ਸ਼ਰਮ ਆ ਗਈ।
ਸਵੇਰੇ ਤੁਹਾਨੂੰ ਦਿਖਾਉਂਦੇ ਆ ਛੱਤ ਤੇ ਅਸੀਂ ਕੀ ਸਫਾਈ ਕੀਤੀ। ਸ਼ਾਮ ਨੂੰ ਹਨੇਰਾ ਹੋ ਗਿਆ ਸੀ ਤੇ ਥੱਕ ਹਾਰ ਕੇ ਸਾਰੀ ਦਿਹਾੜੀ ਲੱਗ ਗਈ ਅੱਜ ਛੱਤ ਤੇ। ਫਿਰ ਉਹ ਨਾ ਕਲਿੱਪਾਂ ਨਹੀਂ ਬਣੀਆਂ ਮੇਰੇ ਤੋਂ, ਕਿਉਂਕਿ ਕੰਮ ਬਹੁਤ ਸੀ ਛੱਤ ਤੇ। ਤੇ ਬਾਕੀ ਸਵੇਰੇ ਤੁਹਾਡੇ ਨਾਲ ਸ਼ੇਅਰ ਕਰਦੀ ਆ ਛੱਤ ਦਾ ਵਿਊ, ਕਿਉਂਕਿ ਹੁਣ ਮੈਂ ਗਰਮੀ ਦੀਆਂ ਸਬਜ਼ੀਆਂ ਲਗਾਉਣੀਆਂ ਨੇ। ਸਰਦੀ ਦੀਆਂ ਸਬਜ਼ੀਆਂ ਤਾਂ ਤਕਰੀਬਨ ਚਲੀਆਂ ਗਈਆਂ ਸਾਰੀਆਂ, ਥੋੜੀਆਂ ਬਹੁਤ ਰਹਿ ਗਈਆਂ। ਤੇ ਆਹ ਦੇਖੋ, ਮੈਂ ਛੱਤ ਤੋਂ ਬਰੋਕਲੀ ਤੋੜ ਕੇ ਲਿਆਈ ਸੀ। ਆਹ ਦੇਖੋ ਗਾਇਸ, ਬਰੋਕਲੀ ਲੈ ਕੇ ਆਈ ਸੀ। ਬਰੋਕਲੀ ਤਕਰੀਬਨ ਸਾਰੀ ਖਤਮ ਹੋ ਗਈ, ਜਾਂਦੀ ਬਰੋਕਲੀ ਹੈ।
ਤੇ ਸਵੇਰੇ ਸਬਜ਼ੀ ਬਣਾਉਣੀ ਆ, ਕਿਉਂਕਿ ਸਕੂਲ ਜਾਂਦੇ ਟਾਈਮ ਤਾਂ ਤਾਜ਼ੀ ਸਬਜ਼ੀ ਬਣਾਉਣੀ ਹੁੰਦੀ ਆ, ਸਵੇਰੇ ਸਵੇਰੇ ਟਿਫਨ ਵੀ ਪੈਕ ਕਰਨਾ ਹੁੰਦਾ, ਤਾਂ ਫਿਰ ਮੈਂ ਸ਼ਾਮ ਨੂੰ ਹੀ ਸਬਜ਼ੀ ਤੋੜ ਕੇ ਰੱਖ ਲਈ, ਕਿਉਂਕਿ ਸਵੇਰੇ ਲੱਗਦਾ ਤਾਂ ਹੈਗਾ ਮੀਂਹ ਵਾਲਾ ਮਾਹੌਲ, ਉਹ ਹੁਣ ਸਵੇਰੇ ਦੇਖਦੇ ਆ ਕੀ ਬਣਦਾ। ਤੇ ਰੋਟੀ ਖਾਣ ਤੋਂ ਅੱਧੇ ਘੰਟੇ ਬਾਅਦ ਅਸੀਂ ਦੁੱਧ ਬਣਾ ਕੇ ਬਸ ਸਾਡਾ ਸੌਣ ਦਾ ਟਾਈਮ ਹੋ ਜੂ। ਸਾਡੀ ਆਦਤਾਂ ਉਹੀ ਨੇ, ਸਵੇਰੇ ਜਲਦੀ ਉੱਠੋ, ਸ਼ਾਮ ਨੂੰ ਜਲਦੀ ਸੋ ਜਾਓ, ਪਰਫੈਕਟ ਆ। ਤੇ ਦੁੱਧ ਪੀਣ ਦੀ ਆਦਤ ਸਾਨੂੰ ਸ਼ੁਰੂ ਤੋਂ ਆ। ਤੇ ਹਨਾ ਜੱਪੋ, ਅੱਜ ਆਪਣੇ ਬਹੁਤ ਸਫਾਈ ਕੀਤੀ ਆ।